ਪਿਛਲੇ 11 ਮਹੀਨਿਆਂ ਤੋਂ ਲਗਾਤਾਰ ਹੀ ਵਿਵਾਦਾਂ ਦੇ ਵਿੱਚ ਹੈ WFI, ਯਾਨੀ ਕਿ wrestling federation of India. ਹਾਲ ਹੀ ਦੇ ਵਿੱਚ wrestler federation of India ਦੇ ਨਵੇਂ ਪ੍ਰੈਜ਼ੀਡੈਂਟ ਦੀ ਚੋਣ ਹੋਈ ਸੀ, ਜਿਸ ਦੇ ਵਿੱਚ ਭਾਜਪਾ ਦੇ ਸੰਜੇ ਸਿੰਘ ਜਿਹੜੇ ਸੀ ਉਹ ਪ੍ਰੈਜ਼ੀਡੈਂਟ ਚੁਣੇ ਗਏ ਸੀ। ਪਰ ਉੱਥੇ ਹੀ ਲਗਾਤਾਰ ਹੀ ਇਹ ਕਿਹਾ ਜਾ ਰਿਹਾ ਸੀ ਸੰਜੇ ਸਿੰਘ ਜਿਹੜੇ ਨੇ ਉਹ ਸਾਬਕਾ ਪ੍ਰੈਜ਼ੀਡੈਂਟ brij bhushan sharan singh ਦੇ ਕਰੀਬੀ ਸੀ। ਉਸ ਤੋਂ ਬਾਅਦ ਲਗਾਤਾਰ ਖਿਡਾਰੀਆਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਹੁਣ ਇਸ ਪਰ ਵੱਡਾ ਐਕਸ਼ਨ ਲਿਆ ਗਿਆ ਹੈ ਤੇ ਹੁਣ ਜਿਹੜੇ ਸੰਜੇ ਸਿੰਘ ਸੀ ਉਹਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ, ਯਾਨੀ ਕਿ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਲਗਾਤਾਰ ਹੀ brij bhushan sharan singh ਦੇ ਉੱਪਰ ਖਿਡਾਰਨਾਂ ਦੇ ਨਾਲ ਜਿਨਸੀ ਸ਼ੋਸ਼ਣ ਦੇ ਦੋਸ਼ ਲੱਗਦੇ ਹੋਏ ਨਜ਼ਰ ਆਏ ਨੇ। ਉਸ ਤੋਂ ਬਾਅਦ ਲਗਾਤਾਰ ਨਾਮੀ ਖਿਡਾਰੀ ਸਾਕਸ਼ੀ ਮਲਿਕ ਹੋਵੇ ਜਾਂ ਫਿਰ ਹੋਰ ਨਾਮੀ ਖਿਡਾਰੀ ਹੋਣ, ਉਹਨਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਦਿੱਤਾ ਜਾ ਰਿਹਾ ਸੀ ਤੇ ਇਸ ਤੋਂ ਇਲਾਵਾ ਸਾਕਸ਼ੀ ਮਲਿਕ ਦੇ ਵੱਲੋਂ ਸੰਨਿਆਸ ਦਾ ਐਲਾਨ ਵੀ ਕਰ ਦਿੱਤਾ ਗਿਆ ਕਿ ਉਹ ਖੇਡਾਂ ਨਹੀਂ ਖੇਡਣਗੀਆਂ ਤੇ ਨਾਲ ਹੀ ਭਾਵੁਕ ਹੁੰਦੇ ਹੋਏ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਸੀ। ਪਿਛਲੇ 11 ਮਹੀਨਿਆਂ ਤੋਂ WFI ਕਾਫੀ ਲੰਬੇ ਸਮੇਂ ਤੋਂ ਵਿਵਾਦਾਂ ਦੇ ਵਿੱਚ ਚੱਲ ਰਹੀ ਹੈ ਤੇ 3 ਦਿਨ ਪਹਿਲਾਂ 21 ਦਸੰਬਰ ਨੂੰ ਭਾਜਪਾ ਦੇ ਜਿਹੜੇ ਸਾਂਸਦ brij bhushan sharan singh ਦੇ ਕਰੀਬੀ ਸੰਜੇ ਸਿੰਘ WFI ਦੇ ਪ੍ਰੈਜ਼ੀਡੈਂਟ ਬਣੇ ਸੀ ਤੇ ਇਸ ਦੇ ਵਿਰੋਧ ਦੇ ਵਿੱਚ ਓਲੰਪਿਕ ਮੈਡਲਿਸਟ ਸਾਕਸ਼ੀ ਨੇ ਕੁਸ਼ਤੀ ਤੋਂ ਸੰਨਿਆਸ ਲੈਣ ਦੀ ਗੱਲ ਆਖ ਦਿੱਤੀ ਗਈ ਸੀ। ਬਜਰੰਗ ਪੁਨੀਆ ਨੇ ਪਦਮ ਸ਼੍ਰੀ ਨੂੰ ਵੀ ਵਾਪਸ ਕਰ ਦਿੱਤਾ ਗਿਆ ਸੀ। WFI ਦੇ ਚੋਣਾਂ ਦੇ ਵਿੱਚ ਸੰਜੇ ਸਿੰਘ ਜਿਹੜੇ ਨੇ ਅਧਿਅਕਸ਼ ਚੁਣੇ ਗਏ ਸਨ ਤੇ ਉਸ ਤੋਂ ਬਾਅਦ ਲਗਾਤਾਰ ਖਿਡਾਰੀ ਜਿਹੜੇ ਨੇ ਉਹ ਇਸ ਦਾ ਵਿਰੋਧ ਕਰ ਰਹੇ ਸੀ। ਕਈ ਖਿਡਾਰੀਆਂ ਦੇ ਵੱਲੋਂ PM house ਦੇ ਬਾਹਰ ਆਪਣਾ ਪਦਮ ਸ਼੍ਰੀ ਜਿਹੜਾ ਹੈ ਵਾਪਸ ਰੱਖ ਦਿੱਤਾ ਗਿਆ ਤੇ ਉੱਥੇ ਹੀ ਦਿੱਲੀ ਦੇ ਵਿੱਚ ਰੈਸਲਰ ਬਜਰੰਗ ਪੁਨੀਆ, ਸਾਕਸ਼ੀ ਮਲਿਕ ਅਤੇ vinesh phogat ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਸੀ। ਇਸ ਦੌਰਾਨ ਹੀ ਸਾਕਸ਼ੀ ਮਲਿਕ ਭਾਵੁਕ ਹੋ ਗਈ ਤੇ ਉਹਨਾਂ ਦੇ ਵੱਲੋਂ ਵੱਡੀ ਗੱਲ ਆਖ ਦਿੱਤੀ ਗਈ ਕਿ ਉਹਨਾਂ ਦੇ ਵੱਲੋਂ ਹੁਣ ਕੁਸ਼ਤੀ ਤੋਂ ਸੰਨਿਆਸ ਜਿਹੜਾ ਹੈ ਲੈ ਲਿਆ ਗਿਆ ਤੇ ਨਾਲ ਹੀ ਉਸ ਤੋਂ ਬਾਅਦ ਉਹਨਾਂ ਨੇ ਪਹਿਲਾਂ ਤਾਂ ਆਪਣੇ ਜਿਹੜੇ ਬੂਟ ਨੇ ਉਹ ਟੇਬਲ ਦੇ ਉੱਪਰ ਰੱਖੇ ਕਾਨਫਰੰਸ ਦੇ ਦੌਰਾਨ ਤੇ ਉਸ ਤੋਂ ਬਾਅਦ ਹੀ ਉਹਨਾਂ ਦੇ ਵੱਲੋਂ ਮੌਕੇ ਤੇ ਕਾਨਫਰੰਸ ਤੋਂ ਉੱਠ ਕੇ ਉਹ ਚਲੇ ਜਾਂਦੇ ਆ। ਹਾਲ ਹੀ ਦੇ ਵਿੱਚ WFI ਨੇ junior national ਚੈਂਪੀਅਨਸ਼ਿਪ ਦੀ ਘੋਸ਼ਣਾ ਕੀਤੀ ਸੀ, ਜਿਸ ਦੇ ਵਿੱਚ ਟੂਰਨਾਮੈਂਟ ਦੇ 28 ਦਸੰਬਰ ਦੇ ਵਿੱਚ ਯੂਪੀ ਦੇ ਗੋਂਡਾ ਦੇ ਵਿੱਚ ਸ਼ੁਰੂਆਤ ਹੋਣੀ ਸੀ। ਇਸ ਤੋਂ ਇਲਾਵਾ ਰੈਸਲਿੰਗ ਜਿਹੜੀ ਛੱਡ ਚੁੱਕੀ ਹੈ ਸਾਕਸ਼ੀ ਮਲਿਕ ਨੇ ਵੀ ਸਵਾਲ ਕਾਫੀ ਚੁੱਕੇ ਸੀ। ਉਹਨਾਂ ਨੇ ਕਿਹਾ ਸੀ, ਮੈਂ ਕੁਸ਼ਤੀ ਛੱਡਣਾ ਚਾਹੁੰਦੀ ਹਾਂ, ਕੱਲ ਰਾਤ ਤੋਂ ਮੈਂ ਪਰੇਸ਼ਾਨ ਹਾਂ ਤੇ ਜੂਨੀਅਰ ਮਹਿਲਾ ਪਹਿਲਵਾਨ ਕਿਵੇਂ ਆਪਣਾ ਜੀ ਰਹੇ ਨੇ, ਮੈਨੂੰ ਫੋਨ ਕਰਕੇ ਗੱਲਾਂ ਦੱਸੀਆਂ ਨੇ ਕਿ ਦੀਦੀ 28 ਯਾਨੀ ਕਿ 28 ਤਰੀਕ ਨੂੰ ਜੂਨੀਅਰ ਨੈਸ਼ਨਲ ਹੋਣ ਵਾਲਾ ਹੈ ਤੇ ਨਈ ਕੁਸ਼ਤੀ ਫੈਡਰੇਸ਼ਨ ਨੇ ਨੰਦਨੀ ਨਗਰ ਗੋਂਡਾ ਦੇ ਵਿੱਚ ਕਰਵਾਉਣ ਦਾ ਫੈਸਲਾ ਕੀਤਾ ਹੈ। ਤੇ ਇਸ ਦੇ ਨਾਲ ਹੀ ਸਪੋਰਟਸ ਮਿਨਿਸਟਰ ਨੇ ਭਾਰਤੀ ਕੁਸ਼ਤੀ ਮਹਾਸੰਘ ਦੀ ਜਿਹੜੀ ਨਵੀਂ ਸੰਗਠਨ ਕੀਤੇ ਸੀ ਪ੍ਰੈਜ਼ੀਡੈਂਟ, ਉਸ ਦੇ ਵੀ ਮੁਅੱਤਲ ਕਰ ਦਿੱਤਾ ਗਿਆ। ਬਜਰੰਗ ਪੁਨੀਆ ਦੇ ਵੱਲੋਂ ਲਗਾਤਾਰ ਹੀ ਪੀਐਮ ਹਾਊਸ ਤੋਂ ਬਾਹਰ ਬੈਠ ਕੇ ਆਪਣਾ ਪਦਮ ਸ਼੍ਰੀ ਉਹਨਾਂ ਨੂੰ ਵਾਪਸ ਭੇਜ ਦਿੱਤਾ। ਉਹਨਾਂ ਦੇ ਵੱਲੋਂ ਪਹਿਲਾਂ ਟਵੀਟ ਕਰਕੇ ਗੱਲ ਕੀਤੀ ਗਈ ਸੀ ਕਿ ਉਹ ਆਪਣਾ ਜਿਹੜਾ ਆਪਣਾ ਪਦਮ ਸ਼੍ਰੀ ਹੈ ਉਹ ਵਾਪਸ ਕਰ ਦੇਣਗੇ। ਫਿਰ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਪੀਐਮ ਹਾਊਸ ਤੋਂ ਬਾਹਰ ਜਾ ਕੇ ਆਪਣਾ ਜਿਹੜਾ ਹੈ ਪਦਮ ਸ਼੍ਰੀ ਰੱਖ ਦਿੱਤਾ ਗਿਆ। ਤੇ ਨਾਲ ਹੀ 21 ਦਸੰਬਰ ਨੂੰ ਜਿਹੜਾ ਹੈ ਉਹਨਾਂ ਦੇ ਵੱਲੋਂ ਇਹ ਪਹਿਲਾਂ ਚਿੱਠੀ ਭੇਜੀ ਗਈ ਸੀ, ਫਿਰ ਟਵੀਟ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਜਿਹੜਾ ਹੈ ਪ੍ਰਧਾਨ ਮੰਤਰੀ ਦੇ ਘਰ ਦੇ ਬਾਹਰ ਜਿਹੜਾ ਰੱਖ ਦਿੱਤਾ ਗਿਆ। ਤੇ ਇਸ ਦੇ ਨਾਲ ਹੀ ਲਗਾਤਾਰ ਹੀ ਕਈ ਹੋਰ ਖਿਡਾਰੀਆਂ ਦੇ ਵੱਲੋਂ ਆਪਣੇ ਜਿਹੜੇ ਹੈ ਪਦਮ ਸ਼੍ਰੀ ਵਾਪਸ ਕਰ ਦਿੱਤੇ ਗਏ। ਦੱਸ ਦਈਏ ਕਿ ਲਗਾਤਾਰ ਸੰਜੇ ਸਿੰਘ ਜਿਹੜੇ ਨੇ ਉਹ 21 ਦਸੰਬਰ ਨੂੰ ਚੁਣੇ ਗਏ ਸੀ, ਭਾਜਪਾ ਦੇ ਅਧਿਅਕਸ਼ ਸੀ, brij bhushan sharan singh ਦੇ ਜਿਹੜੇ ਨੇ ਉਹ ਕਰੀਬੀ ਮੰਨੇ ਜਾ ਰਹੇ ਸੀ। ਲਗਾਤਾਰ ਖਿਡਾਰੀਆਂ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ ਸੀ ਤੇ ਹੁਣ ਪੂਰਾ ਐਕਸ਼ਨ ਲੈਂਦੇ ਹੋਏ ਨਜ਼ਰ ਆਏ ਨੇ ਤੇ ਕਾਰਵਾਈ ਕਰਦੇ ਹੋਏ ਜਿਹੜਾ ਹੈ ਉਸ ਨੂੰ ਮੁਅੱਤਲ ਕਰ ਦਿੱਤਾ ਗਿਆ ਹੈ। ਹੋਰ ਵੱਡੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਜੁੜੇ ਰਹੋ ABC Punjab ਦੇ ਨਾਲ।